ਸੜ ਕੇ 6 ਵਜੇ ਬਾਰੀਆ ਕਿਤੇ ਰਾਤ ਨੂੰ ਸੁਹਾ ਜਲਾ ਨਜਾਰੇ ਆ ਜੇ ਝੋਨਾ ਜਮ ਹੀ ਜਾਂਦਾ ਓਏ ਤੇ ਇਹਦੀ ਕੀ ਗੱਲ ਆ ਯਾਰ ਮੈਂ ਸੁੱਖ ਸੁੱਖ ਲੈਣਾ ਮੇਰੀ ਤਾਂ ਸੁੱਖ ਇੰਨੀ ਪੂਰੀ ਹੁੰਦੀ ਆ ਰਾਤ ਤੇ ਰਾਤ ਸੁਹਾ ਜਾਲ ਅੱਛਾ ਯਾਰ ਨਾਲੇ ਸੁੱਖੂ ਸਾਰੀ 5 ਰੁਪਈਆ ਦੀ ਤੂੰ ਐਂ ਕਰ 50 ਰੁਪਈਆ ਦੀ ਸੁੱਖ ਲੈ ਸੁੱਖ ਦੇ ਦੂੰਗਾ ਮੈਂ ਤੂੰ ਵੀ ਮੈਨੂੰ ਸੁੱਖ ਲੈ ਆ ਜਾ ਆ ਜਾ ਆ ਜਾ ਕੀ ਕਰਨਾ ਚੱਪੜਾ ਲਾ ਦੇ ਚੱਪੜਾ ਲਾ ਦੇ ਅੱਖਾਂ ਵਿੱਚ ਕੇ ਖੜ ਜਾ ਬਸ ਲੈ ਏ ਬਾਬਾ ਕੁਚਰ ਮੁੰਡੀ ਰਾਤ ਤੇ ਰਾਤ ਸੁਹਾ ਜੇ ਬਿੱਲੂ ਤੇਰੀ 5 ਰੁਪਈਆ ਦੀ ਸੁੱਖ ਚੜਾਉਣ ਜੰਮੂ ਕਸ਼ਮੀਰ ਤੁਰ ਕੇ ਆਉ ਆ ਬਾਬਾ ਹੋ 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 ਰਹਿਣ ਦੇ ਬੱਸ ਭੈਣ ਮਰ ਗਿਆ ਤੇਰਾ ਕੁਚਰ ਮੰਡੀ ਮੈਂ ਮਰਨਾ ਥੋੜੀ ਮੈਂ ਸਰਸਨ ਨਹੀਂ ਟਪਦਾ ਪਹਿਲਾਂ ਮਰ ਜੂਗਾ ਮੈਂ ਤਾਂ ਮੋਟਰਾਂ ਛੱਡ ਕੇ ਲੈ ਲੂ ਆ ਵੱਡਾ ਸੂਆ ਨਹੀਂ ਛਡਾਉਣਾ ਮੈਂ ਇਹ ਤਾਂ ਛਡਾਉਣਾ ਨਹੀਂ ਮਰਨਾ ਥੋੜੀ ਸੂਆ ਛਡਾਉਣ ਪਿੱਛੇ ਯਾਰ ਕੋਈ ਨੇੜੇ ਤੜੇ ਉਹਦੇ ਜੰਮੂ ਕਸ਼ਮੀਰ ਕੋਈ ਉਹ ਗੋਲੀ ਮਾਰ ਕੇ ਮਾਰ ਦੂ ਅੱਤਵਾਦੀ ਉੱਥੇ ਲੱਗਦਾ ਕੁਚਰ ਮੰਡੀ ਦਾ ਚਪੜੇ ਕੋ ਖੜਦਾ ਹੂੰ ਚੱਲ ਪੜਨੇ ਕੋ ਮੜ ਜੰਮੂ ਕਸ਼ਮੀਰ ਉਹ ਬਾਬਾ ਬੜਾ ਤਕੜਾ ਹੋ ਰਾਤ ਰਾਤ ਸੂਆ ਆ ਜੂ ਮੈਂ ਦਹਾ ਜੂ ਤੇਰੇ ਮੰਡੀ ਦਾ ਨਾ ਕਰਨ ਹਰ ਲਿਆ ਦੇਖ ਤੇ